ਦੇ ਵਿੱਚ ਪੰਜਾਬ ਦੀ ਕੁੜੀ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆ ਗਈ ਹੈ ਦੱਸਦੀ ਹੈ ਕਿ ਉਸਦੇ ਇੱਕ ਦੋਸਤ ਦੇ ਵੱਲੋਂ ਹੀ ਇਸ ਕਤਲ ਨੂੰ ਅੰਜਾਮ ਦਿੱਤਾ ਗਿਆ ਸੀ ਦੱਸਿਆ ਜਾ ਰਿਹਾ ਹੈ ਕਿ ਪੀਆਰ ਹਾਸਲ ਕਰਨ ਦੇ ਇਰਾਦੇ ਦੇ ਨਾਲ ਹੀ ਕਤਲ ਕੀਤਾ ਗਿਆ ਸੀ ਤਾਂ ਸੰਗਰੂਰ ਦੀ ਰਹਿਣ ਵਾਲੀ ਅਮਨਕ੍ਰੀਤ ਜੋ ਕੈਨੇਡਾ ਦੇ ਵਿੱਚ ਪੀਆਰ ਸੀ ਔਰ ਉਸਦੇ ਹੀ ਇੱਕ ਦੋਸਤ ਦੇ ਵੱਲੋਂ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਕੈਨੇਡਾ ਦੇ ਵਿੱਚ ਕੁਝ ਦਿਨਾਂ ਤੋਂ ਲਾਪਤਾ ਹੁੰਦੀ ਹੈ ਜਦੋਂ ਪੰਜਾਬ ਰਹਿਣ ਦੇ ਪਰਿਵਾਰ ਦੇ ਨਾਲ ਗੱਲਬਾਤ ਨਹੀਂ ਹੁੰਦੀ ਤਾਂ ਉਹਨਾਂ ਦੇ ਵੱਲੋਂ ਜਿਹੜੀ ਉੱਥੇ ਵੱਡੀ ਭੈਣ ਉਸ ਦੀ ਰਹਿੰਦੀ ਹੈ ਉਸ ਦੇ ਨਾਲ ਸੰਪਰਕ ਕੀਤਾ ਜਾਂਦਾ ਹੈ ਔਰ ਪਤਾ ਲਗਾਉਣ ਲਈ ਕਿਹਾ ਜਾਂਦਾ ਜਦੋਂ ਪੁਲਿਸ ਦੇ ਵਿੱਚ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਉਸ ਦੀ ਡੈੱਡ ਬੋਡੀ ਖੂਨ ਦੇ ਨਾਲ ਲਤਪਤ ਨੇਆਗਰਾ ਫਾਲ ਦੇ ਨੇੜੇ ਸੁਨਸਾਨ ਝਾੜੀਆਂ ਦੇ ਕੋਲ ਮਿਲਦੀ ਹੈ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜੀ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ ਜਾਂਦੀ ਹੈ ਔਰ ਪਤਾ ਲੱਗਦਾ ਹੈ ਕਿ ਉਸਦੇ ਦੇ ਦੋਸਤ ਦੇ ਵੱਲੋਂ ਹੀ ਇਹ ਕਤਲ ਕੀਤਾ ਗਿਆ ਹੈ ਔਰ ਦੋਸਤ ਮਨਪ੍ਰੀਤ ਉਹ ਕਤਲ ਨੂੰ ਅੰਜਾਮ ਦੇਣ ਤੋਂ ਬਾਅਦ ਇੰਡੀਆ ਫਰਾਰ ਹੋ ਗਿਆ ਤਾਂ ਇਸ ਪੂਰੇ ਮਾਮਲੇ ਦਾ ਜਦੋਂ ਪਤਾ ਲੱਗਦਾ ਹੈ ਤਾਂ ਉਸ ਤੋਂ ਬਾਅਦ ਇੰਡੀਆ ਆ ਕੇ ਵੀ ਇਸ ਦੇ ਵੱਲੋਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਇਸ ਦੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤਾਂ ਮਨਪ੍ਰੀਤ ਨੂੰ ਸੰਗਰੂਰ ਦੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤਾਂ ਇਹ ਬੇहद ਵੱਡੀ ਅਹਮ ਜਾਣਕਾਰੀ ਇਸ ਮਾਮਲੇ ਦੇ ਵਿੱਚ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਮਨਪ੍ਰੀਤ ਜਿਸ ਦਾ ਕੈਨੇਡਾ ਦੇ ਵਿੱਚ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ ਤਾਂ ਉਸ ਦਾ ਕਾਤਲ ਸੰਗਰੂਰ ਦੇ ਵਿੱਚ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਕਿਉਂਕਿ ਪਰਿਵਾਰ ਨੂੰ ਧਮਕਾਉਣ ਆਇਆ ਸੀ ਉਸ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਸ ਦੇ ਉੱਤੇ ਇਸ ਤਰੀਕੇ ਦੀ ਜਿਹੜੀ ਜੋ ਇਲਜ਼ਾਮ ਨੇ ਉਹ ਨਾਲ ਲਗਾਏ ਜਾਣ ਪਰ ਇਸ ਪੂਰੇ ਮਾਮਲੇ ਦੇ ਵਿੱਚ ਹੁਣੇ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਮਨਪ੍ਰੀਤ ਯੂਪੀ ਦਾ ਰਹਿਣ ਵਾਲਾ ਹੈ ਉਸ ਦੇ ਵੱਲੋਂ ਜਾਣਬੁੱਝ ਕੇ ਜੋ ਦਬਾਅ ਅਮਨਪ੍ਰੀਤ ਦੇ ਉੱਤੇ ਪਾਇਆ ਜਾ ਰਿਹਾ ਸੀ ਕਿਉਂਕਿ ਅਮਨਪ੍ਰੀਤ ਕੈਨੇਡਾ ਦੇ ਵਿੱਚ ਪੱਕੀ ਸੀ ਪੀਆਰਸੀ ਇਸ ਕਰਕੇ ਉਹ ਚਾਹੁੰਦਾ ਸੀ ਕਿ ਅਮਨਪ੍ਰੀਤ ਉਸਦੇ ਨਾਲ ਵਿਆਹ ਕਰਵਾ ਲਵੇ ਤਾਂ ਜੋ ਉਹ ਵੀ ਪੱਕਾ ਹੋ ਜਾਵੇ ਤਾਂ ਕੈਨੇਡਾ ਦੇ ਵਿੱਚ ਇਹ ਦੋਵੇਂ ਇੱਕੋ ਟੈਕਸੀ ਦੇ ਵਿੱਚ ਸਵਾਰ ਹੋ ਕੇ ਆਉਂਦੇ ਜਾਂਦੇ ਸੀ ਕਿਉਂਕਿ ਮਨਪ੍ਰੀਤ ਜੋ ਕਿ ਉਸਦੀ ਟੈਕਸੀ ਸੀ ਉਸੇ ਦੇ ਵਿੱਚ ਸਵਾਰ ਹੋ ਕੇ ਅਮਨਪ੍ਰੀਤ ਕੰਮ ਤੇ ਜਾਂਦੀ ਸੀ ਜਿਸ ਦਾ ਪਰਿਵਾਰ ਨੂੰ ਵੀ ਪਤਾ ਸੀ ਪਰ ਜਦੋਂ ਇਹ ਲਾਪਤਾ ਹੋ ਜਾਂਦੀ ਹੈ ਤਾਂ ਪਰਿਵਾਰ ਨੂੰ ਸ਼ੱਕ ਹੁੰਦਾ ਹੈ ਕਿ ਮਨਪ੍ਰੀਤ ਕਿੱਥੇ ਗਿਆ ਤਾਂ ਪੁਲਿਸ ਦੇ ਵੱਲੋਂ ਵੀ ਜਦੋਂ ਇਹ ਸਾਰੀ ਜਾਂਚ ਕੀਤੀ ਜਾਂਦੀ ਹੈ ਤਾਂ ਖਦਸ਼ਾ ਪ੍ਰਗਟ ਕੀਤਾ ਜਾਂਦਾ ਕਿ ਮੰਤਰੀਪਤ ਵੱਲੋਂ ਹੀ ਇਸ ਨੂੰ ਕਿਡਨਾਪ ਕੀਤਾ ਗਿਆ ਹੋਵੇਗਾ ਤਾਂ ਹੁਣ ਇੱਕ ਵੱਖਰੀ ਸਟੋਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੰਤਰੀਪਤ ਦੇ ਵੱਲੋਂ ਅ ਵਿਆਦ 압 ਬਣਾਇਆ ਜਾ ਰਿਹਾ ਸੀ ਪੀਆਰ ਹੋਣਾ ਚਾਹੁੰਦਾ ਸੀ ਕੈਨੇਡਾ ਦੇ ਵਿੱਚ ਜਿਸ ਕਰਕੇ ਉਸ ਦੇ ਵੱਲੋਂ ਮਨਪ੍ਰੀਤ ਦੇ ਉੱਤੇ ਇਹ ਦਬਾਵ ਬਣਾਇਆ ਜਾ ਰਿਹਾ ਸੀ ਔਰ ਜਦੋਂ ਅਮਨਪ੍ਰੀਤ ਦੇ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਤਾਂ ਮਨਪ੍ਰੀਤ ਦੇ ਵੱਲੋਂ ਉਸ ਦਾ ਚਾਕੂ ਮਾਰ ਕੇ ਕਤਲ ਕੀਤਾ ਜਾਂਦਾ ਹੈ ਤਾਂ ਖੂਨ ਦੇ ਨਾਲ ਲਤਫਾਤ ਉਸ ਦੀ ਲਾਸ਼ ਮਿਲੀ ਸੀ ਝਾੜੀਆਂ ਦੇ ਨੇੜੇ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਗਲਾ ਵੱਢਿਆ ਗਿਆ ਸੀ ਸਰੀਰ ਉਤੇ ਚਾਕੂ ਦੇ ਕਈ ਵਾਰ ਕੀਤੇ ਗਏ ਸੀ ਤਾਂ ਇਹ ਮਨਪ੍ਰੀਤ ਜੋ ਕਿ

ਲੋਨ ਚੁੱਕ ਕੇ ਇਸ ਨੂੰ ਜੋ ਅਮਨਪ੍ਰੀਤ ਨੂੰ ਕੈਨੇਡਾ ਭੇਜਿਆ ਗਿਆ ਸੀ ਉੱਥੇ ਜਾ ਕੇ ਆਪਣੀ ਮਿਹਨਤ ਦੇ ਨਾਲ ਆਪਣੀ ਸਮਝਦਾਰੀ ਦੇ ਨਾਲ ਹੁਸ਼ਿਆਰੀ ਦੇ ਨਾਲ ਉੱਥੇ ਜਾ ਕੇ ਇਹ ਪੀਆਰ ਵੀ ਹੁੰਦੀ ਹੈ ਪਰ ਇਹ ਜਿਸ ਤਰੀਕੇ ਦੇ ਨਾਲ ਉਸ ਦਾ ਇਹ ਕਤਲ ਕੀਤਾ ਗਿਆ ਤਾਂ ਬਹੁਤ ਕੁਝ ਬਿਆਨ ਕਰਦਾ ਹੈ ਕਤਲ ਕਿਸ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਜਿਹੜੀਆਂ ਕੁੜੀਆਂ ਦੀ ਸੁਰੱਖਿਆ ਹੈ ਤਾਂ ਉਸ ਨੂੰ ਲੈ ਕੇ ਵੀ ਸਵਾਲ ਉਠ ਰਹੇ ਨੇ ਇੱਕ ਪਾਸੇ ਅਸੀਂ ਕਹਿ ਦਿੰਦੇ ਹਾਂ ਕਿ ਜਿਹੜੇ ਵਿਦੇਸ਼ ਨੇ ਬੇਹਦ ਸੁਰੱਖਿਅਤ ਦੇਸ਼ ਨੇ ਉੱਥੇ ਇਸ ਤਰੀਕੇ ਦੀ ਕੋਈ ਘਟਨਾ ਨਹੀਂ ਹੁੰਦੀ ਪਰ ਜਿਹੜੇ ਇਸ ਤਰੀਕੇ ਦੀਆਂ ਵਾਰਦਾਤਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤਾਂ ਕਾਨੂੰਨ ਵਿਵਸਥਾ ਉਹਦੇ ਉੱਤੇ ਵੀ ਸਵਾਲੀਆ ਨਿਸ਼ਾਨ ਪੈਦਾ ਹੋ ਜਾਂਦੇ ਨੇ ਦੂਸਰੇ ਪਾਸੇ ਪੰਜਾਬ ਦੀਆਂ ਕੁੜੀਆਂ ਜਿਹੜੀਆਂ ਕੁੜੀਆਂ ਆਪਣੇ ਮਾਪਿਆਂ ਤੋਂ ਦੂਰ ਵਿਦੇਸ਼ਾਂ ਦੇ ਵਿੱਚ ਰਹਿੰਦੀਆਂ ਨੇ ਤਾਂ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਇਹ ਵੱਡੇ ਸਵਾਲ ਖੜੇ ਹੋ ਰਹੇ ਨੇ ਤਾਂ ਫਿਲਹਾਲ ਸੰਗਰੂਰ ਪੁਲਿਸ ਦੇ ਵੱਲੋਂ ਦੇ ਖਿਲਾਫ ਅਮਨਪ੍ਰੀਤ ਦੇ ਖਿਲਾਫ ਸੋਸ਼ਲ ਮੀਡੀਆ ਦੇ ਉੱਤੇ ਅਮਨਪ੍ਰੀਤ ਦੇ ਪਰਿਵਾਰ ਨੂੰ ਧਮਕਾਉਣ ਦਾ ਜਿਹੜਾ ਉਹ ਇਲਜ਼ਾਮ ਲਗਾਇਆ ਗਿਆ ਸੀ ਉਸ ਤੋਂ ਬਾਅਦ ਜਦੋਂ ਅਮਨ ਅਜਰਾਮਨਪ੍ਰੀਤ ਹੈ ਜਦੋਂ ਸੰਗਰੂਰ ਆ ਕੇ ਪਰਿਵਾਰ ਨੂੰ ਧਮਕਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤਾਂ ਫਿਲਹਾਲ ਇਸ ਪੂਰੇ ਮਾਮਲੇ ਦੀ ਗੁੱਥੀ ਸੋਲਝੀ ਚੁੱਕੀ ਹੈ ਦੱਸਦੇ ਕਿ ਅਮਨਪ੍ਰੀਤ 2020 ਦੇ ਵਿੱਚ ਸੰਗਰੂਰ ਤੋਂ ਕੈਨੇਡਾ ਗਈ ਸੀ ਔਰ ਸੰਗਰੂਰ ਦੀ ਪ੍ਰੇਮ ਬਸਤੀ ਦੀ ਰਹਿਣ ਵਾਲੀ ਹੈ ਨਰਸਿੰਗ ਦਾ ਕੋਰਸ ਉਸ ਦੇ ਵੱਲੋਂ ਕੀਤਾ ਗਿਆ ਸੀ ਔਰ ਕੈਨੇਡਾ ਦੇ ਵਿੱਚ ਜਾ ਕੇ ਆ ਆਪਣਾ ਜਦੋਂ ਕੰਮ ਕਰਦੀ ਹੈ ਪੜਾਈ ਦੇ ਨਾਲ ਨਾਲ ਟੈਸਟ ਵੀ ਪਾਸ ਕਰਦੀ ਹੈ ਤੇ ਪੀਆਰ ਉਸ ਦੀ ਕਲੀਅਰ ਹੋ ਜਾਂਦੀ ਹੈ ਉਸ ਨੂੰ ਪੀਆਰ ਮਿਲ ਜਾਂਦੀ ਹੈ ਤਾਂ ਉਸ ਦੀ ਇੱਕ ਭੈਣ ਉਹ ਵੀ ਟੋਰਾਂਟੋ ਦੇ ਵਿੱਚ ਰਹਿੰਦੀ ਹੈ ਅਮਨਪ੍ਰੀਤ ਟੋਰਾਂਟੋ ਦੇ ਵਿੱਚ ਕਿਰਾਏ ਦੇ ਵਿੱਚ ਰਹਿੰਦੀ ਸੀ ਔਰ ਹਸਪਤਾਲ ਦੇ ਵਿੱਚ ਬਤੌਰ ਪਰਸਨਲ ਸਪੋਰਟ ਵਰਕਰ ਦੀ ਨੌਕਰੀ ਕਰਦੀ ਸੀ ਤਾਂ ਟੈਕਸੀ ਦੇ ਵਿੱਚ ਅਮਨਪ੍ਰੀਤ ਦੇ ਨਾਲ ਆਉਂਦੀ ਜਾਂਦੀ ਸੀ ਕੰਮ ਤੇ ਜਿਸ ਕਰਕੇ ਅ ਅਮਨਪ੍ਰੀਤ ਦੇ ਉਤੇ ਮਨਪ੍ਰੀਤ ਦੇ ਵੱਲੋਂ ਦਬਾਅ ਪਨਾਇਆ ਜਾਂਦਾ ਕਿ ਉਸ ਦੇ ਨਾਲ ਵਿਆਹ ਕਰਾ ਲਵੇ ਮਨਪ੍ਰੀਤ ਅਨੁਸਾਰੀ ਉਸ ਦੀ ਜਾਣਕਾਰੀ ਹੁੰਦੀ ਹੈ ਕਿ ਉਹ ਪੀਆਰ ਹੋ ਚੁੱਕੀ ਹੈ ਤਾਂ ਉਸ ਦੇ ਵੱਲੋਂ ਪੀੜਾ ਹਾਸਲ ਕਰਨ ਦਾ ਜਿਹੜਾ ਮਨ ਦੇ ਵਿੱਚ ਲਾਲਚ ਜਾਗਦਾ ਹੈ ਪਰ ਜਦੋਂ ਅਮਨਪ੍ਰੀਤ ਮਨਾ ਕਰ ਦਿੰਦੀ ਹੈ ਤਾਂ ਉਸ ਦੀ ਈਗੋ ਹਰਟ ਹੋ ਜਾਂਦੀ ਹੈ ਜਿਸ ਕਰਕੇ ਉਸ ਦਾ ਕਤਲ ਮਨਪ੍ਰੀਤ ਦੇ ਵੱਲੋਂ ਕਰ ਦਿੱਤਾ ਜਾਂਦਾ ਹੈ